ਅੱਜ ਬਣ ਰਿਹਾ ਸ਼ਾਹੀ ਪਨੀਰ।
ਸ਼ਾਹੀ ਪਨੀਰ, ਸ਼ਾਹੀ।
ਸ਼ਾਹੀ ਪਨੀਰ ਬਣਾਉਣਗੇ ਅੱਜ ਇਹ। ਰਸ਼ਮੀਨ ਦੀ ਰੀਝ ਪੂਰੀ ਹੋਊਗੀ। ਰੋਜ਼ ਰੋਜ਼ ਕਹਿ ਦਿੰਦਾ ਰਸ਼ਮੀਨ, ਸ਼ਾਹੀ ਪਨੀਰ ਬਣਾ ਕੇ ਦਿਓ। ਮਿਰਚਾਂ ਧੋ ਤਾਂ ਲੈਂਦੇ ਥੋੜੀਆਂ ਜਿਹੀਆਂ। ਮਿਰਚਾਂ ਹੀ ਬਹੁਤ ਲਿਆਈ ਆ। ਆਹ ਮਿਰਚਾਂ ਦੀ ਚਟਨੀ ਬਹੁਤ ਵਧੀਆ ਬਣਦੀ ਹੈ ਨਾ। ਇਹਨਾਂ ਦਾ ਪੇਸਟ ਬਣਾਉਣਾ, ਹੁਣੇ ਬਣਾਵਾਂ ਪਹਿਲਾਂ? ਬੋਲ ਪੋ।
ਆਹੋ, ਪੇਸਟ ਬਣਾ ਲਾ ਇਹਨਾਂ ਦਾ ਕਾਜੂ ਦਾ।
ਹਾਂ, ਤਾਂ ਜੱਗ ਹੀ ਬਹੁਤ ਵੱਡਾ ਹੈ। ਕਾਜੂ, ਗਾਇਸ, ਕਾਜੂ, ਕਾਜੂ ਦਾ ਪੇਸਟ ਬਣ ਰਿਹਾ। ਪਾਣੀ ਪਾ ਕੇ ਪੀਸਾਂ?
ਹੋਰ?
ਐਸੇ ਤਾਂ ਨਹੀਂ ਪੀਸੇ ਜਾਣਾ। ਬਾਹਲਾ ਨਹੀਂ ਪਏਗਾ ਪਾਣੀ?
ਨਹੀਂ, ਨਹੀਂ, ਹੈ ਨਹੀਂ ਬਾਹਲਾ।
ਮੈਂ ਮਸਾਲਾ ਪੀਸਣ ਵਾਲਾ ਭਾਈ, ਤੁਸੀਂ ਹਲਵਾਈ ਤੇ ਮੈਂ ਮਸਾਲਾ ਪੀਸਣ ਵਾਲਾ ਭਾਈ। ਉਧਰੋਂ ਬੱਦਲ ਵੀ ਆ ਗਿਆ ਬਹੁਤ ਤੇਜ਼। ਇੰਨਾ ਤੇਜ਼ ਕਿਵੇਂ? ਇੰਨਾ ਤੇਜ਼ ਕਿਵੇਂ?
ਹਾਂ?
ਹਲਵਾਈ ਬੋਲਦਾ ਨਹੀਂ, ਹਲਵਾਈ ਘੱਟ ਹੀ ਬੋਲਦਾ ਹੈ। ਹਲਵਾਈ ਸਾਹਿਬ, ਬੋਲ ਵੀ ਪਿਆ ਕਰੋ।
ਹਲਵਾਈ ਦਾ ਤਾਂ ਸਬਜ਼ੀ ਧਿਆਨ ਹੈ।
ਹਲਵਾਈ ਤਾਂ ਫਿਰ ਜੇ ਧਿਆਨ ਇੱਧਰ ਉੱਧਰ ਭਟਕ, ਦੇਖਿਓ ਇੱਧਰ ਐ ਪੀਸਿਆ ਗਿਆ ਇਹ।
ਤੇ ਹੋਰ ਪੀਹ ਇਹਨੂੰ।
ਬਹੁਤ ਹੈ ਇੰਨਾ।
ਤੇ ਲੈ, ਬਣਾਉਣਾ ਪੇਸਟ ਹੈ, ਫਿਰ ਇਹਦਾ ਫਾਇਦਾ।
ਪੇਸਟ ਤਾਂ ਬਣ ਗਿਆ।
ਕਿੱਥੇ ਬਣ ਗਿਆ? ਥੋੜਾ ਪਾਣੀ ਹੋਰ ਪਾ ਲਾ।
ਹਾਏ, ਜ਼ਿਆਦਾ ਪਾਣੀ ਨਾਲ ਤਾਂ ਫਿਰ ਉਹ ਹੈ ਨਾ।
ਪਾ ਥੋੜਾ ਜਿਹਾ ਪਾਣੀ।
ਲਓ ਜੀ।
ਦੋ ਵਾਰ ਵੀ ਕਰ ਲਈ ਇਹਦੀ।
ਜਿਵੇਂ ਤੁਹਾਡੇ ਹੁਕਮ।
ਫਿਰ ਇਹਦਾ ਟੇਸਟ ਨਹੀਂ ਆਉਣਾ।
ਹੋਰ ਕੀ ਕੀ ਪੀਸਣਾ, ਮੈਨੂੰ ਫੜਾਈ ਚੱਲੋ। ਹੁਣ ਤਾਂ ਬਹੁਤ ਪੀਸਿਆ ਗਿਆ ਹੋਣਾ ਇਹਦਾ।
ਕੱਢਦਾ ਕਾਸੇ ਚ, ਕੌਲੀ ਚ। ਇਹ ਬਣਾ ਰਹੇ ਆ ਸ਼ਾਹੀ ਪਨੀਰ। ਰਸ਼ਮੀਨ ਦੀ ਚੁਆਇਸ ਸੀਗੀ ਡੇਲੀ, ਹਾਏ ਮੈਨੂੰ ਸ਼ਾਹੀ ਪਨੀਰ, ਸ਼ਾਹੀ ਪਨੀਰ ਆ ਜਿਹੜਾ ਉਹ ਮੈਨੂੰ ਨਹੀਂ ਬਣਾਉਣਾ ਆਉਂਦਾ, ਇਹ ਬਣਾਉਂਦੇ ਹੈਗੇ। ਕਿੰਨੇ ਟਮਾਟਰ? ਵਿੱਚ ਹੀ ਕੱਟਦਾ, ਵਿੱਚ ਹੀ ਕੱਟਦਾ ਇਹਦੇ?
ਧੋਤੇ ਵੇ?
ਹੂੰ।
ਕੱਟ ਦੇ ਫਿਰ।
ਮੋਟੇ ਮੋਟੇ।
ਬਸ ਐਂ ਕਰਦੇ ਚਾਰ ਪੀਸ।
ਟਮਾਟਰ ਬਾਹਲੇ ਖੱਟੇ ਲੱਗੇ ਮੈਨੂੰ।
ਫਿਰ ਦੋ ਹੀ ਪਾਈਂ।
ਇੱਕ ਤਾਂ ਹੋਰ ਪਾ ਦਿੰਦੇ ਆ। ਹਰੀ ਮਿਰਚ?
ਹਰੀ ਮਿਰਚ ਤਾਂ ਪਾਉਣੀ ਹੀ ਪਾ ਦੇ।
ਦੋ ਪਾ ਦਾਂ?
ਹਾਂ।
ਕੱਟ ਕੇ। ਮੈਨੂੰ ਅੱਜ ਜਮਾਂ ਹੀ ਕੁਛ ਨਹੀਂ ਆਉਂਦਾ, ਦੱਸੀ ਚੱਲਿਓ। ਮੈਨੂੰ ਕੋਈ ਸਬਜ਼ੀ 'ਚ ਨੂਣ ਮਿਰਚ ਪਾਉਣਾ ਜਾਂ ਸਬਜ਼ੀ ਬਣਾਉਣੀ ਨਹੀਂ ਆਉਂਦੀ ਗੀ। ਅੱਜ ਤੁਹਾਡਾ ਕੰਮ ਹੈ ਮੈਨੂੰ ਦੱਸਣਾ। ਤੇ ਇਹ ਲਾਲ ਮਿਰਚਾਂ ਦੀ ਮੈਂ ਚਟਨੀ ਹੋਰ ਬਣਾਉਂਗੀ, ਬਹੁਤ ਵਧੀਆ, ਲਸਣ ਪਾ ਕੇ ਲਾਲ ਮਿਰਚਾਂ ਦੀ। ਕੱਲ੍ਹ ਨੂੰ ਬਣਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਵੀ। ਅੱਜ ਨਹੀਂ ਬਣਦੀ। ਆ ਸਾਡੇ ਬਾਹਰ ਬੱਦਲ ਬਹੁਤ ਆ ਗਿਆ ਤੇ ਕੁੰਡੇ ਦੇ ਵਿੱਚ ਬਣਾਵਾਂਗੇ ਬਾਹਰ ਬੈਠ ਕੇ ਵਧੀਆ। ਜੂਸਰ ਦੇ ਵਿੱਚ ਚਟਨੀ ਨਹੀਂ ਬਣਦੀ ਗਾਇਸ। ਆਓ ਤੁਹਾਨੂੰ ਬਾਹਰਲਾ ਮੌਸਮ ਦਿਖਾ ਦਿਆਂ। ਆ ਦੇਖੋ ਬਾਹਰ ਕਿੰਨਾ ਬੱਦਲ ਆ ਗਿਆ, ਬਹੁਤ ਜ਼ਿਆਦੇ। ਕੱਪੜੇ ਕੁੱਪੜੇ ਅਸੀਂ ਲਾਹ ਲਿਆਂਦੇ, ਉਹ ਵੇਖੋ ਤਹਿ ਲਾਉਣ ਵਾਲੇ ਪਏ ਆ ਬਾਹਰ, ਹਜੇ ਪਾਏ ਸੀਗੇ ਸੁੱਕਣੇ ਤੇ ਸੁੱਕੇ ਹੀ ਨਹੀਂ ਗੇ। ਅੱਜ ਅਸੀਂ ਇਹਨਾਂ ਦੀ ਬਣੀ ਖਾਵਾਂਗੇ ਸਬਜ਼ੀ।
ਮੈਂ ਕੱਟ ਲਾ, ਕੱਟ ਲਾ।
ਕੈਸੀ ਬਣਾਓਗੇ? ਤੇ ਲਸਣ ਇਹਦਾ ਵੀ ਪੇਸਟ ਬਣਾਉਣਾ ਕਿ ਭੁੰਨਣੀ ਹੈ?
ਭੁੰਨਾਂਗੇ।
ਅੱਛਾ, ਤੇ ਵਿੱਚ ਨਹੀਂ ਭੁੰਨਦੇਗੇ? ਅੱਡ। ਲਸਣ ਜ਼ਿਆਦਾ ਨਹੀਂ? ਲਓ ਜੀ, ਮੇਰਾ ਉੱਪਰਲਾ ਕੰਮ ਹੈ ਅੱਜ ਸਾਰਾ। ਉਤਲਾ ਉਤਲਾ ਕੰਮ ਹੈ ਜਿਹੜਾ ਸੰਭਾਲਣ ਦਾ, ਹਲਵਾਈ ਦੇ ਨਾਲ ਜਿਹੜੇ ਬੰਦੇ ਹੁੰਦੇ ਆ, ਮੈਂ ਉਹ ਆ ਅੱਜ।
ਬੰਦੇ ਫਿਰਦੇ ਫਿਰਦੇ ਹੌਲੀ ਹੌਲੀ ਹਲਵਾਈ ਬਣ ਜਾਂਦੇ ਆ।
ਪਰ ਮੈਂ ਬਣਨਾ ਨਹੀਂ ਚਾਹੁੰਦੀ, ਮੈਂ ਨਾਲਲਾ ਬੰਦਾ ਹੀ ਬਣਨਾ ਚਾਹੁੰਦੀ ਹਾਂ। ਮੈਂ ਹਲਵਾਈ ਨਹੀਂ ਬਣਨਾ ਚਾਹੁੰਦੀ। ਜੇ ਹਲਵਾਈ ਮੈਂ ਬਣ ਗਈ ਤਾਂ ਫਿਰ ਤੁਸੀਂ ਮੇਰੀ ਹੈਲਪ ਕਦੋਂ ਕਰਨੀ? ਦੇਖੋ ਗਾਇਸ, ਇਹਨਾਂ ਨੇ ਪਹਿਲਾਂ ਸਾਰਾ ਮਸਾਲਾ ਨਾ, ਪਹਿਲਾਂ ਗੰਢੇ ਗੁੰਡੇ ਸਾਰੇ ਭੁੰਨ ਲਏ ਤੇ ਹੁਣ ਇਹਨਾਂ ਨੂੰ ਪੀਸਣਾ। ਇੰਨਾ ਕੁ ਤਾਂ ਸਿੱਖ ਲਿਆ ਹਲਵਾਈ ਤੋਂ ਮੈਂ ਵੀ। ਆਹ ਵੇਖੋ, ਇੱਧਰ ਦੇਖੋ, ਕਾਜੂ ਦਾ ਪੇਸਟ। ਇਹਦੇ ਵਿੱਚ ਹੀ ਸਾਰਾ ਪੀਸ ਲਾਂਗੇ, ਇਹਨੂੰ ਧੋਤਾ ਨਹੀਂ। ਇਹਨੂੰ ਕਾਜੂ ਨੂੰ ਕਾਹਨੂੰ ਵੇਸਟ ਕਰਨਾ, ਅਸਰ ਜਿਹਾ ਜਾਊਗਾ। ਲਾਲਚੀ ਬੜੇ ਆ ਅਸੀਂ। ਜੱਗ 'ਚ ਕਾਜੂ ਲੱਗੇ ਵੀ ਨਹੀਂ ਛੱਡਦੇ, ਇੰਨੇ ਲਾਲਚੀ ਆ।
ਮਹਿੰਗੇ ਆ।
ਇਹ ਕੀ? ਪਨੀਰ? ਪਨੀਰ ਕੱਟਦਾ ਕਿ ਬਾਅਦ ਚ?
ਬਾਅਦ ਚ ਕੱਟ ਲੈਂਦੇ।
ਦੂਜਾ ਨਹੀਂ ਲਿਆਏ ਕਿ ਪੈਕਿੰਗ ਵਾਲਾ?
ਨਹੀਂ,
ਦੇਸੀ ਪਨੀਰ ਹੈ, ਵੈਸੇ ਤਾਂ ਵਧੀਆ। ਇਹਨੂੰ ਫਰਿੱਜ 'ਚ ਰੱਖਿਆ ਹੋਣੀ ਉਹਨੇ, ਹਨਾ? ਪਨੀਰ, ਕਰੀਮ ਕਦੋਂ ਲਿਆਵਾਂ? ਕਰੀਮ ਵੀ ਚਾਹੀਏ।
ਕਰੀਮ ਤਾਂ
ਦੁੱਧ ਕਿੰਨਾ ਕੁ ਪਾਉਂਗੇ?
ਥੋੜਾ ਜਿਹਾ ਪਾਉਂਗੇ।
ਹਲਵਾਈ ਸਾਹਿਬ ਕਿੱਧਰ ਜਾਂਦੇ ਰਹੇ ਸੀ?
ਮੀਂਹ ਦਾ ਨਜ਼ਾਰਾ ਲੈਣ।
ਮੈਨੂੰ ਆਪਦੀ ਸੀਟ ਦੇ ਗਏ ਸੀਗੇ। ਮੀਂਹ ਕਿਹੜਾ ਹਜੇ, ਮੀਂਹ ਤਾਂ ਆਇਆ ਹੀ ਨਹੀਂ, ਨਜ਼ਾਰੇ ਤੁਸੀਂ ਪਹਿਲਾਂ ਹੀ ਲੈਣ ਲੱਗ ਗਏ।
ਨਹੀਂ, ਨਹੀਂ, ਨਹੀਂ।
ਨਾ ਨਾ ਹਲਵਾਈ ਸਾਹਿਬ, ਏਦਾਂ ਨਹੀਂ ਕਰਨਾਗਾ। ਮੈਨੂੰ ਨਹੀਂ ਇਹ ਕੰਮ ਆਉਂਦਾਗਾ, ਆਪਦਾ ਕੰਮ ਸੰਭਾਲੋ। ਹਲਵਾਈ ਸਾਹਿਬ ਨਾ ਬਾਹਰ ਜਾਂਦੇ ਰਹਿੰਦੇ ਆ ਭੱਜ ਕੇ। ਰਸੋਈ 'ਚ ਖੜਨਾ ਬਹੁਤ ਔਖਾ ਹੈ। ਫਿਰ ਤੁਹਾਨੂੰ ਕੀ ਹੈ ਕਿ ਕੋਈ ਵੀਡੀਓ ਦੇਖੋ, ਤੁਹਾਨੂੰ ਆਰਡਰ ਆ ਜਾਣਗੇ।
ਲਾਈਟ ਜਾਣ ਵਾਲੀ ਹੈ ਤੇ ਦੁੱਧ ਲਿਆ ਮੈਂ।
ਲਓ। ਹਾਏ ਹਾਏ, ਕਿੰਨਾ ਗੱਜਦਾ ਲਸ਼ਕਦਾ ਜੀ। ਵਾਹ, ਵਾਹ, ਵਾਹ। ਲਸ਼ਕੋਰਾਂ, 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 ਲਸ਼ਕੋਰਾਂ। ਲਸ਼ਕੀ ਜਾਂਦਾ ਗਾਇਜ਼, ਗੱਜ ਵੀ ਰਿਹਾ ਹੈਗਾ ਤੇ ਉਧਰ ਰਸ਼ਮੀਨ ਬਾਹਰ ਖੇਡੀ ਜਾਂਦਾ, ਫੇਰ ਉਹ ਭਿੱਜ ਕੇ ਆਉਣਾ ਕੱਲ੍ਹ ਵਾਂਗੂ। ਕੱਲ੍ਹ ਵੀ ਉਹ ਬਹੁਤ ਭਿੱਜ ਕੇ ਆਇਆ ਸੀ, 2 ਦਿਨ ਹੋ ਗਏ ਮੀਂਹ ਆਉਂਦੇ ਨੂੰ। ਤੇ ਕੱਲ੍ਹ ਵੀ ਭਿੱਜ ਕੇ ਆਇਆ ਤੇ ਅੱਜ ਵੀ ਉਹਨੇ ਭਿੱਜ ਕੇ ਹੀ ਆਉਣਾ ਗਾ। ਲਓ, ਪਾ ਦਿਓ ਫਿਰ ਪੀਸ ਦਾ।
ਗਰਮ ਹੈ ਕਰਾਂ।
ਇਹ ਤਾਂ ਤੁਸੀਂ ਪੀਸੋਗੇ। ਇਹ ਗਰਮ, ਮੈਥੋਂ ਡਰ ਲੱਗਦਾ ਮੇਰੇ ਕੋਲ। ਦੂਜੀ ਕੜਛੀ ਲਓ।
ਬਸ ਕਰਨਾ ਨਾ ਪਿੱਛੇ।
ਨਹੀਂ ਨਹੀਂ, ਸਾਰਾ ਹੀ ਪੀਸਿਆ ਜੂ, ਜੱਗ ਬਹੁਤ ਵੱਡਾ ਹੈ। ਮੈਨੂੰ ਫਿਰ ਆਉਣਾ ਹੀ ਪਿਆ ਵਿੱਚ।
ਤੇਲ ਨਾ ਕੱਢ ਵਿੱਚ।
ਦੇਖੀਂ, ਆਹ ਮੋਟੇ ਮੋਟੇ ਗੰਢੇ ਐਂ ਕੱਟ ਕੇ ਤੇ ਨੂਣ ਮਿਰਚ ਪਾ ਕੇ ਸਬਜ਼ੀ ਬਹੁਤ ਟੇਸਟੀ ਬਣੀ ਹੈ ਇਹਨਾਂ ਦੀ। ਆਪਾਂ ਬਣਾਵਾਂਗੇ।
ਤੇਲ ਨਾ ਜਾ ਥੱਲਿਓਂ।
ਠੀਕ ਹੈ, ਓਕੇ। ਲਸਣ ਪਾ ਲਈ ਸੀ ਵਿੱਚ? ਮੈਂ ਤਾਂ ਕਿਹਾ ਤੁਸੀਂ ਲਸਣ ਪਾਏ। ਆਪਾਂ ਕਿਸੇ ਦਿਨ ਗੰਢਿਆਂ ਦੀ, ਏਡੇ ਏਡੇ ਮੋਟੇ ਗੰਢੇ ਕੱਟ ਕੇ ਨਾ ਤੇ ਸੁੱਕੀ ਸਬਜ਼ੀ ਬਣਾਵਾਂਗੇ। ਆ ਪੱਤਾ ਜਿਹਾ।
ਦੇਖੀ ਜਾਣ ਦੇ।
ਲਓ ਜੀ।
ਢੱਕਣਾ ਹਜੇ ਤੱਤਾ ਬਹੁਤ ਹੈ।
ਆ ਜੱਗ ਦਾ ਕੋਈ ਕੰਮ ਨਹੀਂ ਹੁਣ, ਵੱਡੀ ਇਲਾਇਚੀ ਵਗੈਰਾ ਨਹੀਂ ਪਾਣੀ। ਕਿਵੇਂ ਗੱਜੀ ਜਾਂਦਾ, ਹਾਏ ਡਰ ਲੱਗਦਾ ਮੈਨੂੰ ਤਾਂ। ਲਓ ਜੀ, ਹੁਣ ਸ਼ੁਰੂ ਕਰ ਰਹੇ ਆ ਇਹ ਤੜਕਾ ਲਾਉਣਾ। ਇਹ ਸਾਰਾ ਕੁਝ ਪੀਸ ਲਿਆ, ਗਰਮ ਬਹੁਤ ਆ। ਗੰਢੇ ਵਗੈਰਾ ਸਾਰਾ ਕੁਝ ਭੁੰਨ ਕੇ ਇਹਨੂੰ ਪੀਸ ਲਿਆ। ਵੇਖੋ ਭਾਫ ਨਿਕਲ ਰਹੀ ਹੈ। ਇਹਨੂੰ ਪੀਸ ਲਿਆ, ਇੱਧਰ ਪਾ ਲਿਆ ਤੇਲ ਤੇ ਹੁਣ ਸਾਰਾ ਕੁਝ ਇਹ ਵਗੈਰਾ ਸਿੱਟਣਗੇ। ਜੀਰਾ ਆ ਲਓ, ਹਿੰਗ ਥੋੜੀ ਪਾ ਦਿਓ, ਸਮੈਲ ਜੀ ਆ ਜਾਣ ਲੱਗ ਜਾਂਦੀ ਹੈਗੀ। ਆ ਲਓ ਮੇਥੀ, ਮੇਥੀ ਵੀ ਲੈਣੀ ਹੈ।
ਮੇਥੀ ਤਾਂ
ਆ ਲਓ ਮੇਥੀ ਪਾ ਦਿਓ।
ਪਾਵਾਂਗੇ।
ਮੇਥੀ ਮੈਨੂੰ ਥੋੜਾ ਲੱਗਿਆ ਤੇਲ ਅੱਜ ਤੁਹਾਡਾ।
ਨਹੀਂ ਬਹੁਤ।
ਨਹੀਂ, ਖੁਸ਼ਕ ਜਿਹਾ ਬਣ ਜਾਊਗਾ। ਹਜੇ ਤੇਲ ਹੀ ਨਹੀਂ ਗਰਮ ਹੋਇਆ ਸੀ, ਤੁਸੀਂ ਪਹਿਲਾਂ ਹੀ ਸਿੱਟਤਾ ਜੀ।
ਹੋਟਲ ਵਾਲਿਆਂ ਹੀ ਹੁੰਦਾ ਪੂਰਾ ਥੋੜੀ ਰਾੜ ਰਾੜ।
ਹੁਣ ਉੱਤੋਂ ਦੀ ਤੇਲ ਫੇਰ ਲੈ। ਇਹ ਹਲਵਾਈ ਮੈਨੂੰ ਸਹੀ ਨਹੀਂ ਲੱਗੇ। ਸਾਰਾ ਮਸਾਲਾ ਪਾਤਾ, ਲੂਣ ਮਿਰਚ ਵੀ ਪਾਤਾ ਸੀ ਤੇ ਕਾਜੂ ਦਾ ਪੇਸਟ ਜਿਹੜਾ ਪਾਉਣ ਵਾਲਾ ਪਿਆ ਹਜੇ, ਇਹ ਹਜੇ ਰੋਕ ਕੇ ਪਾਉਣਾ ਹਨਾ।
ਕਰਕੇ ਪਾਉਣਾ।
ਕਰੀਮ ਤੇ ਦੁੱਧ ਵੀ ਰੋਕ ਕੇ। ਰਸ਼ਮੀਨ ਦਾ ਫੇਵਰੇਟ ਹੈ ਇਹ। ਰਸ਼ਮੀਨ ਨਾ ਕਈ ਦਿਨਾਂ ਦਾ ਕਰਦਾ ਸੀਗਾ ਤੇ ਮੈਂ ਆਖਿਆ, ਮੈਂ ਕਿਹਾ ਤੈਨੂੰ ਹੋਟਲ ਤੋਂ ਮੰਗਵਾ ਦਿੰਨੇ ਹੈਗੇ ਸ਼ਾਹੀ ਪਨੀਰ। ਤੇ ਰਸ਼ਮੀਨ ਕਹਿੰਦਾ ਨਹੀਂ, ਮੈਂ ਤਾਂ ਘਰ ਵਾਲਾ ਖਾਣਾ ਹੈਗਾ, ਜਿਹੜਾ ਉਹਦੇ ਡੈਡੂ ਨੇ ਘਰੇ ਬਣਾਇਆ ਸੀਗਾ।
ਸਵਾਦ ਲੱਗਿਆ ਉਹਨੂੰ।
ਉਹਨੂੰ ਵਧੀਆ ਲੱਗਿਆ। ਹਾਂ, ਘਰੇ ਬਣੀ ਚੀਜ਼ ਤਾਂ ਵਧੀਆ ਹੁੰਦੀ ਹੈ, ਹੋਟਲ ਵਾਲਾ ਤਾਂ ਨਾਲੇ ਬੇਹਾ ਬੂਹਾ ਹੁੰਦਾ ਕਿੰਨੇ ਦਿਨਾਂ ਦਾ। ਇੱਧਰ ਵੇਖੋ ਧੁੱਪ ਨਿਕਲ ਆਈ ਗਾਇਜ਼, ਇੰਨਾ ਬੱਦਲ ਬਣ ਕੇ ਆਇਆ ਸੀ, ਵਿੱਚ ਧੁੱਪ ਵੀ ਹੈ, ਠੰਡੀ ਠੰਡੀ ਹਵਾ ਤੇ ਮੀਂਹ ਵੀ ਹੈ। ਵਾਓ, ਮੀਂਹ ਵੀ ਹੈਗਾ ਤੇ ਬੱਦਲ ਵੀ ਬਹੁਤ ਗੱਜੀ ਜਾਂਦਾ ਤੇ ਬੱਦਲ ਵੀ ਹੈ ਤੇ ਧੁੱਪ ਵੀ ਹੈ, ਸਾਰਾ ਕੁਝ ਹੀ ਮਿਕਸ ਹੋ ਗਿਆ। ਚਲੋ ਵਧੀਆ। ਸ਼ਾਹੀ ਪਨੀਰ ਬਣ ਰਿਹਾ ਹੈਗਾ। ਮੰਮੀ ਵੀ ਵੇਖਣ ਆ ਗਈ। ਤੁਸੀਂ ਆਏ ਸੀ ਤੇਲ ਜ਼ਿਆਦਾ ਪਵਾਤਾ, ਕਿੱਥੇ ਆ ਤੇਲ?
ਤੇਲ ਤਾਂ
ਹਜੇ ਕਾਜੂ ਵੀ ਨਹੀਂ ਪਏ ਹਨਾ, ਨਾਲੇ ਕਰੀਮ ਆ ਉਹ ਵੀ ਕੱਢੋ।
ਰਸ਼ਮੀ।
ਰੋਜ਼ ਮੇਰਾ ਟਾਈਮ ਉਹ ਖਾ ਲਿਆ ਕਰੋ, ਮੇਰਾ ਟਾਈਮ 9 ਵਜੇ, 11 ਵਜੇ ਬਣਾ ਕਰੋ।
ਤੁਸੀਂ ਰਾਤ ਨੂੰ ਬਣਾ ਕੇ ਰੱਖ ਦਿਆ ਕਰੋ, ਅਸੀਂ ਦੂਜੇ ਦਿਨ ਖਾ ਲਿਆ ਕਰਾਂਗੇ। ਬਣਾਉਣ ਵਾਲੇ ਬਣੋ ਸਹੀ, ਅਸੀਂ ਦੂਜੇ ਦਿਨ ਖਾ ਲਿਆ ਕਰਾਂਗੇ। ਲਓ ਜੀ, ਇੱਥੇ ਸਾਰਾ ਮਸਾਲਾ ਹੋ ਗਿਆ ਸੀਗਾ ਤਿਆਰ ਤੇ ਬਸ ਥੋੜਾ ਬਹੁਤਾ ਰਹਿ ਗਿਆ ਸੀਗਾ ਤੇ ਵੈਸੇ ਤਾਂ ਬਣਿਆ ਹੀ ਪਿਆ ਹੈਗਾ। ਤੇ ਹਜੇ ਪਨੀਰ ਪਾਉਣ ਵਾਲਾ ਸੀਗਾ ਵਿੱਚ ਤੇ ਕਰੀਮ, ਦੁੱਧ ਸਾਰਾ ਕੁਝ ਪਾਤਾ ਸੀਗਾ। ਤੇ ਪਨੀਰ ਮੈਂ ਕੱਟਣ ਲੱਗੀ ਸੀ, ਹੁਣ ਮੈਂ ਕੱਟਣ ਲੱਗੀ ਹਾਂ ਪਨੀਰ। ਇੱਥੇ ਪਨੀਰ ਨੂੰ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀਗਾ। ਤੇ ਇੱਥੇ ਨਾ ਮੇਰਾ ਮਾਈਕ ਥੋੜਾ ਜਿਹਾ ਖਰਾਬ ਹੋ ਗਿਆ ਸੀਗਾ ਤੇ ਮੈਂ ਸਾਰਾ ਪਨੀਰ ਕੱਟ ਰਹੀ ਸੀਗੀ ਫਟਾਫਟ। ਤੇ ਮੌਸਮ ਆ ਜਿਹੜਾ ਉਹ ਕੇਰਾਂ ਤਾਂ ਸਾਫ਼ ਹੋ ਗਿਆ ਸੀਗਾ ਤੇ ਵੈਸੇ ਬੱਦਲ ਤਾਂ ਬਹੁਤ ਬਣਿਆ ਖੜਾ ਹੈਗਾ। ਲਓ ਜੀ, ਪਨੀਰ ਵੀ ਪਾਤਾ ਤੇ ਵਧੀਆ ਬਣ ਗਿਆ ਆਪਣਾ ਸ਼ਾਹੀ ਪਨੀਰ। ਤੇ ਹੁਣ ਮੈਂ ਕੌਲੀ ਦੇ ਵਿੱਚ ਪਾ ਕੇ ਤੇ ਟੈਸਟ ਕਰਕੇ ਦੇਖਦੇ ਸੀਗੇ ਵੀ ਕਿਵੇਂ ਬਣਿਆ। ਤੇ ਸ਼ਾਹੀ ਪਨੀਰ ਵਾਕਈ ਬਹੁਤ ਵਧੀਆ ਬਣਿਆ, ਟੇਸਟੀ ਬਣਿਆ। ਹੋਟਲ ਵਾਲਾ ਜਿਹੜਾ ਹੁੰਦਾ ਹੈਗਾ ਉਹ ਤਾਂ ਜ਼ਿਆਦਾ ਮਸਾਲੇ ਮਸੂਲੇ ਤੇਜ਼ ਪਾਉਂਦੇ ਹੈਗੇ ਤੇ ਉਹ ਨਹੀਂ ਖਾਧਾ ਜਾਂਦਾ। ਇਹ ਬਹੁਤ ਵਧੀਆ ਬਣਿਆ, ਬਹੁਤ ਟੇਸਟੀ ਬਣਿਆ। ਲਓ, ਇੰਨਾ ਆ ਗਿਆ ਮੀਂਹ, ਮੀਂਹ ਆ ਗਿਆ ਕਿੰਨਾ, ਬਹੁਤ ਜ਼ਿਆਦੇ ਲਸ਼ਕਦਾ ਵੇਖੋ। ਨਹਾ ਲਾ ਰਸ਼ਮੀਨ। ਰਸ਼ਮੀਨ, ਤੂੰ ਕਹਿੰਦਾ ਸੀ ਮੈਂ ਖਾਣ ਨੂੰ ਲੈ ਕੇ ਆਉਣਾ, ਹੁਣ ਜਾਏਗਾ ਮੀਂਹ 'ਚ? ਹੈ ਮੈਨੂੰ ਕਿੰਨਾ ਲਸ਼ਕੀ ਜਾਂਦਾ। ਕੀ ਕਰੀ ਜਾਂਦੇ ਲੈ ਬੈਟਰੀ ਲੈ ਕੇ? ਦੇਖ ਲਓ ਲੈ, ਬੈਟਰੀ ਲੈ ਕੇ ਕੀ ਕਰੀ ਜਾਂਦਾ।
ਵੇਖਦਾ ਨਹੀਂ ਕਿਵੇਂ ਆਉਂਦਾ ਹੁੰਦਾ।
ਮੀਂਹ ਤਾਂ ਉਹੀ ਬਹੁਤ ਪਈ ਜਾਂਦਾ ਵੇਖੋ। ਦੇਖੋ ਗਾਇਜ਼, ਰਾਤ ਦਾ ਟਾਈਮ ਹੈ, ਮੀਂਹ ਬਹੁਤ ਜ਼ਿਆਦਾ ਪੈ ਰਿਹਾ ਸਾਡੇ।
ਨਾ ਪੁੱਤ, ਦਰਖਤ ਤੇ ਨਾ ਮਾਰੀ, ਉੱਥੇ ਜਾਨਵਰ ਬੈਠੇ ਹੁੰਦੇ ਆ, ਫਿਰ ਉਹ ਡਿੱਗ ਪੈਣਗੇ।
ਇਸ ਟਾਈਮ ਨਹੀਂ ਕਰਦੇ ਹੁੰਦੇ ਇੰਨੀ ਸ਼ਰਾਰਤਾਂ।
ਬਿੱਲੀ ਦਾ।
ਓਹੋ, ਲਾਈਟ ਗਈ। ਲਓ ਜੀ,
ਅਲਾਰਮ ਵੀ ਵੱਜੀ ਜਾਂਦਾ।
ਕਿਹੜਾ ਸਾਇਰਨ?
ਹਾਂ।
ਸੁਣਦਾ ਤਾਂ ਹੈ ਨਹੀਂ।
ਆ ਮੀਂਹ ਦੇ ਖੜਕੇ ਚ ਕਿੱਥੇ ਸੁਣੂ? ਤੁਹਾਨੂੰ ਨਹੀਂ ਸੁਣਦਾ, ਮੇਰੇ ਕੰਨ ਤੇਜ਼ ਆ।
ਫਾਇਦਾ ਫਿਰ।
ਜ਼ਿਆਦਾ ਕੰਨ ਤੇਜ਼ ਨਹੀਂ ਤੇਰੇ? ਲਓ ਜੀ, ਲਾਈਟ ਗਈ ਸਾਡੇ ਤੇ ਹੁਣ ਆਪਾਂ।